ਸ਼੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਜੀ ਹਿਰਦੇ ਧਿਆਵ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵ। ਸ਼੍ਰੀ ਅਰਜਨ ਵਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਦੋਹਰਾ। ਬੋਰ ਸਵਾਮੀ ਸਤਿਗੁਰੂ ਸੁਮਤ ਸਭਨ ਕੋ ਦੈਨਾ। ਤਿਆਗਨ ਕੁਮਤ ਵਿਕਾਰ ਕੋ ਸ੍ਰੀ ਮੁਖ ਉਚਰੈ ਬੈਨਾ। ਬਹੁਰ ਸਭਾ ਮਹਿ ਸਤਿਗੁਰੂ ਸੁਮਤ ਸਭਨ ਕੋ ਦੈਨ। ਤਿਆਗਨ ਕੁਮਤ ਵਿਕਾਰ ਕੋ ਸ੍ਰੀ ਮੁਖ ਉਚਰੈ ਬੈਨਾ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵਿਚਾਰ ਦੇ ਨਾਲ ਜੁੜਨਾ ਕਰੀਏ।
ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਇਹ ਸਰਵਣ ਕੀਤਾ ਹੈ ਕਿ ਕੋਈ ਭਾਈ ਮਾਲਾ ਸਿੰਘ ਤੋਂ ਜੋ ਭਾਈ ਲਾਹੌਰਾ ਸਿੰਘ ਨੇ ਕਰਜ਼ਾ ਲਿਆ, ਸਤਿਗੁਰਾਂ ਦੇ ਪਰਥਾਈ ਸਿੱਖ ਹੈ, ਗੱਲਾਂ ਵਿਚਾਰਾਂ ਕਰਦੇ ਤੇ ਮਹਾਰਾਜ ਕਿਲ੍ਹੇ ਦੇ ਉੱਪਰ ਖੜ੍ਹੇ ਹੋ ਕਰਕੇ ਸਾਰੀ ਗੱਲਬਾਤ ਸਰਵਣ ਕਰ ਲੈਂਦੇ। ਪਰ ਜਦੋਂ ਲਾਹੌਰਾ ਸਿੰਘ ਨੂੰ ਪਤਾ ਲੱਗਦਾ ਕਿ ਮਹਾਰਾਜ ਉੱਪਰ ਖੜ੍ਹ ਕੇ ਸਾਡੀ ਸਾਰੀ ਗੱਲਬਾਤ ਸੁਣ ਲਈ ਹੈ, ਤਾਂ ਉਹ ਨਿਮਾਣਾ ਹੋ ਕੇ ਕਹਿਣ ਲੱਗਾ, ਮੈਂ ਸਾਰਾ ਧਨ ਕਰਜ਼ਾ ਤੇਰਾ ਮੋੜ ਦਿਆਂਗਾ। ਔਰ ਜਦੋਂ ਦੀਵਾਨ ਸਜਿਆ, ਕਰਜ਼ਾ ਦੇ ਕਰਕੇ ਮਹਾਰਾਜ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ। ਸਤਿਗੁਰਾਂ ਨੇ ਪਰਥਾਏ ਸਿੱਖਾਂ ਨੂੰ ਬਚਨ ਕੀਤਾ ਕਿ ਭਾਈ ਆਪਣੇ ਮੁਖ ਤੋਂ ਬਚਨ ਕੀਤਾ ਕਿ ਬੇਪਰੀਤ ਨਾ ਧਾਰਨ ਕਰੋ, ਗੁਰੂ ਦੀ ਆਗਿਆ ਤੇ ਨਿਸ਼ਚਾ ਰੱਖੋ। ਇਹੀ ਸੰਸਾਰ ਦੇ ਵਿੱਚ ਵੇਦਾਂ, ਗ੍ਰੰਥਾਂ, ਸ਼ਾਸਤਰਾਂ ਦਾ ਧਰਮ ਹੈ। ਧਰਮ ਦੀ ਮਰਯਾਦਾ ਰੱਖਣੀ ਸ੍ਰੇਸ਼ਟ ਹੈ। ਇਸ ਕਰਕੇ ਮਹਾਰਾਜ ਕਹਿੰਦੇ ਧਰਮ ਦੀ ਮਰਯਾਦਾ ਨੂੰ ਰੱਖੋ, ਕਪਟ ਨਾ ਕਰੋ, ਹਿਰਦੇ ਦੇ ਵਿੱਚ ਅਪਰਾਧ ਨਾ ਕਰੋ, ਸਰਲ ਹੋ ਕੇ ਨਿਰੰਕਾਰ ਦਾ ਨਾਮ ਜਪੋ ਤੇ ਸਾਧ ਮਾਰਗ ਤੇ ਚੱਲਣਾ ਕਰੋ। ਇਸ ਤਰ੍ਹਾਂ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਜੋ ਮਤਬਦ ਦਿੱਤੀ ਹੈ ਔਰ ਬਖਸ਼ਿਸ਼ਾਂ ਕਰਨੇ ਬਿਠਾ ਕਰਕੇ ਆਪਣੇ ਕੋਲ ਸੇ ਸਾਰਾ ਕੁਝ ਸੂਝ-ਬੂਝ ਦੇ ਰਹੇ ਨੇ। ਜੋ ਅੱਜ ਦੇ ਦੀਵਾਨ ਦਾ ਮੁਕਤੀ ਨਾਮਾ ਮਹਾਰਾਜ ਬਖਸ਼ਿਸ਼ ਕਰਨਗੇ, ਕਿਸ ਤਰ੍ਹਾਂ ਮਹਾਰਾਜ ਸਿੱਖਾਂ ਨੂੰ ਵਧਾ ਕੇ ਉਹ ਬਖਸ਼ਿਸ਼ਾਂ ਕਰ ਰਹੇ ਨੇ, ਸਮਝਾ ਰਹੇ ਨੇ ਕਿ ਭਾਈ ਕਿਵੇਂ ਸ੍ਰੇਸ਼ਟ ਮੱਤ ਨੂੰ ਧਾਰਨ ਕਰਨਾ ਹੈ, ਕਿਵੇਂ ਉਹਦੇ ਉੱਤੇ ਚੱਲ ਕੇ ਭੈੜੀਆਂ ਆਦਤਾਂ ਨੂੰ ਤਿਆਗ ਕੇ, ਵੈਰ ਵਿਕਾਰਾਂ ਨੂੰ ਤਿਆਗ ਕੇ ਆਪਣਾ ਜਨਮ ਜੀਵਨ ਸਫਲਾ ਕਰਨਾ। ਤਾਂ ਆਓ ਕੀ ਸਤਿਗੁਰੂ ਮਹਾਰਾਜ ਸਿੱਖਾਂ ਦੇ ਨਾਲ ਬਚਨ ਕਰਦੇ ਆ, ਕਿ ਸਿੱਖ ਬੱਚੇ ਸਤਿਗੁਰਾਂ ਦੇ ਨਾਲ ਸਵਾਲ ਜਵਾਬ ਹੁੰਦੇ ਆ, ਆਪਾਂ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਬੌਰ ਸਭਾ ਮਹਿ ਸਤਿਗੁਰੂ ਸੁਮਤ ਸਭਨ ਕੋ then, ਤਿਆਗਨ ਕੁਮਤ ਵਿਕਾਰ ਕੋ ਸ੍ਰੀ ਮੁਖ ਉਚਰੈ ਬੈਨ। ਫਿਰ ਸਤਿਗੁਰੂ ਮਹਾਰਾਜ ਜੀ ਨੇ ਜਦੋਂ ਪਹਿਲਾਂ ਸਿੱਖਿਆ ਦੇਣ ਵਾਸਤੇ ਸਭ ਨੂੰ ਆਪਣੇ ਕੋਲ ਬਿਠਾਇਆ ਨਾ, ਤੇ ਸਭ ਵਿੱਚ ਬੈਠੇ ਬੁੱਧੀਮਾਨ ਵੀ ਸਿੱਖ ਨੇ ਸਭਾ ਦੇ ਵਿੱਚ ਸਾਰੇ ਸੁਣ ਰਹੇ ਸੀ, ਤਾਂ ਸਤਿਗੁਰਾਂ ਨੇ ਸਭਾ ਦੇ ਵਿੱਚ ਸਭ ਨੂੰ ਸ੍ਰੇਸ਼ਟ ਮੱਤ ਦਿੱਤੀ, ਸਮਝਾਉਣਾ ਕੀਤਾ। ਗੁਰੂ ਜੀ ਨੇ ਆਪਣੇ ਮੁਖ ਤੋਂ ਉਚਾਰਨ ਕੀਤਾ ਕਿ ਭੈੜੀ ਮੱਤ ਵਿਕਾਰਾਂ ਨੂੰ ਛੱਡਣ ਵਾਸਤੇ ਉਪਦੇਸ਼ ਮਹਾਰਾਜ ਕਰ ਰਹੇ ਕਿ ਭੈੜੀ ਮੱਤ ਨੂੰ ਤਿਆਗੋ, ਵਿਕਾਰਾਂ ਨੂੰ ਛੱਡੋ, ਸੁਭ ਮੱਤ ਨੂੰ ਅਪਣਾਉਣਾ ਕਰੋ। ਚੌਪਈ ਸੁਣ ਗੁਰ ਸਿੱਖ ਸੁਭ ਉਪਦੇਸੂ, ਧਰਹਿ ਕਮਾਵੈ ਤਜੈ ਕਲੇਸੂ। ਹੇ ਗੁਰਸਿੱਖੋ, ਸਭ ਉਪਦੇਸ਼ ਸੁਣੋ, ਇਸ ਨੂੰ ਧਾਰਨ ਕਰਕੇ ਕਮਾਈ ਕਰਨ ਦੇ ਨਾਲ ਜਿਹੜੇ ਜਨਮ ਜੀਵਨ ਦੇ ਕਲੇਸ਼ ਆ ਉਹ ਸਾਰੇ ਮਹਾਰਾਜ ਕਹਿੰਦੇ ਮਿਟ ਜਾਣਗੇ। ਲਖੋ ਮੁਕਤੀ ਨਾਮਾ ਇਸ ਨਾਮ, ਜਿਸ ਤੇ ਕਰਤ ਲਹੈ ਗੁਰ ਧਾਮ। ਇਸ ਦਾ ਨਾਮ ਕਹਿੰਦੇ ਮੁਕਤੀ ਨਾਮਾ ਜਾਣੋ, ਜਿਸ ਨੂੰ ਕਰਨ ਨਾਲ ਮਨੁੱਖ ਗੁਰਪੁਰੀ ਨੂੰ ਪ੍ਰਾਪਤ ਹੋਵੇਗਾ। ਮਹਾਰਾਜ ਕਹਿੰਦੇ ਸਾਡੇ ਬਚਨਾਂ ਨੂੰ ਕਮਾਓ ਤੇ ਇਹਦਾ ਨਾਮ ਮੁਕਤੀ ਨਾਮਾ ਹੋਵੇਗਾ, ਜਿਹਦੇ ਨਾਲ ਸ਼ੁਭ ਕਰਮ ਕਰਨ ਨਾਲ, ਸ਼ੁਭ ਮਤ ਧਾਰਨ ਨਾਲ ਤੁਹਾਨੂੰ ਮੁਕਤੀ ਦੀ ਪ੍ਰਾਪਤੀ ਹੋਵੇਗੀ। ਸਿੱਖ ਹੋਏ ਕਿਸ ਕਰਜ ਨਾ ਲੇਵੈ, ਜੇ ਕਰ ਲੇਵੈ ਭਾਵ ਕਰ ਦੇਵੈ। ਮਹਾਰਾਜ ਕਹਿੰਦੇ ਜਿਹੜਾ ਸਿੱਖ ਹੋਵੇ ਉਹ ਭਾਈ ਕਿਸੇ ਪਾਸੋਂ ਕਰਜ਼ਾ ਨਾ ਲਵੇ, ਜੇ ਕਰਜ਼ਾ ਲੈ ਵੀ ਲਿਆ, ਲੋੜ ਪੈ ਗਈ ਤਾਂ ਪ੍ਰੇਮ ਸਹਿਤ ਉਹਨੂੰ ਭਾਈ ਵਾਪਸ ਕਰਨਾ ਬਣਦਾ। ਸੁਣੈ ਨਾ ਝੂਠ ਨਾ ਮੁਖ ਤੇ ਕਹੈ, ਸੰਗ ਝੂਠ ਕੇ ਪ੍ਰੀਤ ਨ ਗਾਹੈ। ਔਰ ਮਹਾਰਾਜ ਕਹਿੰਦੇ ਭਾਈ ਨਾ ਝੂਠ ਸੁਣਨਾ ਹੈ ਤੇ ਨਾ ਹੀ ਮੁਖ ਤੋਂ ਬੋਲਣਾ। ਝੂਠੇ ਦੇ ਨਾਲ ਕਦੇ ਵੀ ਪ੍ਰੀਤੀ ਨਹੀਂ ਕਰਨੀ। ਜੋ ਇਨਸਾਨ ਝੂਠ ਬੋਲਦਾ, ਝੂਠ ਦਾ ਸਹਾਰਾ ਲੈਂਦਾ ਹੈ, ਮਹਾਰਾਜ ਕਹਿੰਦੇ ਉਹਨਾਂ ਦਾ ਵਰ-, ਵਰਤ ਵਰਤਾਓ ਹੀ ਨਹੀਂ ਰੱਖਣਾ। ਸਤ ਸੰਗੀ ਹੋਏ ਸਾਚ ਕਮਾਵੈ, ਸੰਗ ਸਾਚ ਕੇ ਪ੍ਰੀਤ ਵਧਾਵੈ। ਸਤ ਸੰਗੀ ਹੋ ਕਰਕੇ ਕਹਿੰਦੇ ਸੱਚ ਦੀ ਕਮਾਈ ਕਰਨੀ ਆ, ਸੱਚ ਦੇ ਨਾਲ ਆਪਣੀ ਪ੍ਰੀਤੀ ਨੂੰ ਵਧਾਵੇ। ਸੱਚ ਉਰ ਧਾਰੈ ਮਰਜਾਦਾ ਸਾਚੀ, ਛਲ ਬਿਨ ਹੋਵੈ ਸਾਚ ਊਬਾਚੀ। ਹਿਰਦੇ ਦੇ ਵਿੱਚ ਸੱਚ ਦੀ ਸੱਚੀ ਅਸੁੱਚੀ ਸੁੱਚੀ ਮਰਜ਼ਾਦਾ ਧਾਰਨ ਕਰੇ, ਸਦਾ ਛਲ ਰਹਿਤ ਰਹੇ ਅਤੇ ਸੱਚ ਹੀ ਬੋਲੇ। ਸੱਚ ਕੇ ਸੰਗ ਜਿਵ ਕਾ ਹੋ ਜੋਈ, ਤਿਸਨੋ ਕਰੈ ਦੰਭ ਬਿਨ ਹੋਈ। ਸੱਚੇ ਦੇ ਨਾਲ ਜਿਹੜੀ ਰੋਜੀ ਹੈ ਉਹ ਆਪਣੀ ਰੋਜੀ ਕਪਟ ਰਹਿਤ ਹੋ ਕੇ ਕਰੇ। ਕੁਛ ਕ ਵਿਚਾਰ ਦੁਹਨ ਮੈਂ ਆਹੈ, ਸੂਖਮ ਭੇਦ ਸੁਮਤ ਕੋ ਲਾਹੈ। ਕੁਝ ਵਿਚਾਰ ਸੱਚ ਝੂਠ ਦੋਹਾਂ ਵਿੱਚ ਹਨ, ਬੁੱਧੀਮਾਨ ਸੂਖਮ ਭੇਦ ਨੂੰ ਜਾਣ ਲਵੇ। ਸੱਚ ਤੇ ਝੂਠ ਵਿੱਚ ਭੇਦ ਆ। ਮਹਾਰਾਜ ਕਹਿੰਦੇ ਕਪਟ ਨਹੀਂ ਕਰਨਾ ਕਿਸੇ ਦੇ ਨਾਲ। ਤੇ ਮਹਾਰਾਜ ਕਹਿੰਦੇ ਇਸ ਕਰਕੇ ਦੋਹਾਂ ਦਾ ਵਿਚਾਰ ਕਰਕੇ ਜਿਹੜਾ ਬੁੱਧੀਮਾਨ ਹੋਊਗਾ ਉਹ ਸੂਖਮ ਗੱਲਾਂ ਨੂੰ ਭੇਦ ਕਰ ਲਵੇਗਾ ਤੇ ਉਹਨੂੰ ਜਾਣ ਲਵੇ। ਕਹੇ ਸਾਚ ਕਿਸ ਹੋਵੈ ਘਾਤ, ਜਿਸ ਤੇ ਆਦ ਵਿਚਾਰੋ ਬਾਤ। ਜੇ ਸੱਚ ਕਹਿਣ ਨਾਲ ਕਿਸੇ ਦੀ ਮੌਤ ਹੁੰਦੀ ਹੈ ਨਾ, ਉਸ ਬਾਰੇ ਆਰੰਭ ਤੋਂ ਗੱਲ ਨੂੰ ਵਿਚਾਰੋ।
ਤਹਾਂ ਸਾਚ ਨਹਿ ਅੰਗੀਕਾਰੈ, ਬਨ ਉਪਕਾਰੀ ਕਾਰ ਸੁਧਾਰੈ। ਤੇ ਕਹਿਣ ਲੱਗੇ ਉਹ ਤੇ ਸੱਚ ਨੂੰ ਅੰਗੀਕਾਰ ਨਾ ਕਰੇ, ਉਪਕਾਰ ਉਪਕਾਰੀ ਬਣ ਕੇ ਕਾਰਜ ਨੂੰ ਸੁਧਾਰੇ। ਮਹਾਰਾਜ ਕਹਿੰਦੇ ਕਿਸੇ ਦੀ ਸਹਾਇਤਾ ਕਰਨੀ, ਕਿਸੇ ਦਾ ਭਲਾ ਹੁੰਦਾ ਤੁਹਾਡਾ ਝੂਠ ਬੋਲ ਕੇ, ਕਿਸੇ ਨੂੰ ਲਾਭ ਹੁੰਦਾ, ਕਿਸੇ ਦਾ ਫਾਇਦਾ ਹੁੰਦਾ, ਕਿਸੇ ਦੀ ਜਾਨ ਬਚਦੀ ਹੈ, ਉੱਥੇ ਸੱਚ ਨੂੰ ਨਾ ਚਿਤਾਰੋ। ਉੱਥੇ ਮਹਾਰਾਜ ਕਹਿੰਦੇ ਝੂਠ ਦਾ ਆਸਰਾ ਲੈਣਾ ਕੋਈ ਗੁਨਾਹ ਨਹੀਂ ਹੈ, ਕਿਉਂਕਿ ਕਿਸੇ ਦਾ ਲਾਭ ਹੋ ਰਿਹਾ ਉੱਥੇ ਪਏ ਕਿਸੇ ਦੀ ਜਾਨ ਬਚਦੀ ਹੈ। ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਪਰਉਪਕਾਰ ਕਰਨ ਵਾਸਤੇ ਜੇ ਕੋਈ ਝੂਠ ਬੋਲਿਆ ਜਾਵੇ ਤਾਂ ਉੱਥੇ ਸੱਚੇ ਸੱਚ ਨੂੰ ਅੰਗੀਕਾਰ ਨਾ ਕੀਤਾ ਜਾਵੇ। ਝੂਠ ਬੋਲਿਆ ਉੱਥੇ ਤੁਹਾਡਾ ਲਾਭਦਾਇਕ ਹੈ। ਜਾਣ ਬੁੱਝ ਕੇ ਝੂਠ ਬੋਲਣਾ, ਕਿਸੇ ਦੀ ਹੱਤਿਆ ਕਰਾਉਣੀ, ਕਿਸੇ ਦੇ ਨਾਲ ਬੇਈਮਾਨੀ ਕਰਨੀ, ਉਹ ਤੁਹਾਡੇ ਵਾਸਤੇ ਕਪਟ ਹੈ। ਇਸ ਪਰ ਕਾ ਇਸ ਪਰ ਇੱਕ ਗਾਥਾ ਸੁਣ ਕਾਨੇ, ਦਿਜ ਬੈਠੇ ਓ ਕਿਤ ਜਾਪ ਬਖਾਨੇ। ਤਾਂ ਮਹਾਰਾਜ ਇਸ ਬਾਰੇ ਇੱਕ ਫਿਰ ਗਾਥਾ ਆਪਣੇ ਕੰਨਾਂ ਨਾਲ ਸੁਣੋ। ਇੱਕ ਬ੍ਰਾਹਮਣ ਬੈਠਾ ਤੇ ਕਿਤੇ ਜਾਪ ਕਰ ਰਿਹਾ ਸੀ। ਭਾਗੀ ਧੇਨ ਕਸਾਈ ਕਰਤੇ, ਖੋਜੈ ਆਈ ਸੋ ਬੂਝਨ ਕਰਤੇ। ਮਹਾਰਾਜ ਸਮਝਾਉਣ ਵਾਸਤੇ ਕਹਿੰਦੇ ਤੁਹਾਨੂੰ ਅਸੀਂ ਸਾਖੀ ਸੁਣਾਉਂਦੇ ਹਾਂ, ਇੱਕ ਗਾਥਾ ਸੁਣਾਉਂਦੇ ਹਾਂ ਕਿ ਕੋਈ ਬ੍ਰਾਹਮਣ ਸੀ, ਜਾਪ ਕਰਨ ਬਹਿ ਗਿਆ ਤੇ ਇੱਕ ਗਾਂ ਕਸਾਈ ਦੇ ਹੱਥੋਂ ਨਿਕਲ ਕੇ ਭੱਜ ਆਈ। ਜਿਹੜੇ ਲੱਛਣ ਆਏ ਸੀ ਨਾ, ਉਹਨੇ ਬ੍ਰਾਹਮਣ ਨੂੰ ਪੁੱਛਿਆ, ਜਿਹੜੇ ਲੱਭਣ ਵਾਸਤੇ ਆਏ ਸੀ, ਗਾਂ ਹੀ ਲੰਘ ਗਈ, ਤਪ ਕਰਦਾ ਸੀ, ਕੋਲ ਦੀ ਲੰਘ ਗਈ। ਉਹਨਾਂ ਨੇ ਪਿੱਛੇ ਗਾਂ ਨੂੰ ਲੱਭਣ ਵਾਸਤੇ ਜਿਹੜੇ ਪਹੁੰਚੇ ਨਾ, ਉਹਨਾਂ ਨੇ ਬ੍ਰਾਹਮਣ ਨੂੰ ਪੁੱਛਿਆ ਵੀ ਗਾਂ ਕਿੱਧਰ ਨੂੰ ਗਈ, ਤੂੰ ਗਾਂ ਨੂੰ ਵੇਖਿਆ ਭਾਈ ਜੀ ਉੱਥੋਂ? ਹਾਥ ਸਾਥ ਦਿਜ ਸਾਰਤ ਕਰੇ, ਗਹੀ ਜਾਏ ਪਾਪੀ ਦੁਖ ਭਰੀ। ਬ੍ਰਾਹਮਣ ਨੇ ਹੱਥ ਨਾਲ ਇਸ਼ਾਰਾ ਕੀਤਾ, ਪਾਪੀ ਕਸਾਈ ਨੇ ਜਾ ਕੇ ਗਾਂ ਨੂੰ ਫੜ ਲਿਆ। ਇਤਿਆਦਿਕ ਸੱਚ ਤਜੋ ਵਿਚਾਰੇ, ਪਰ ਹਿਤ ਕੀਜੈ ਕੂੜ ਉਚਾਰੇ। ਇਸ ਤਰ੍ਹਾਂ ਦੇ ਸੱਚ ਦਾ ਵਿਚਾਰ ਛੱਡ ਦੇਵੋ ਕਿ ਦੂਜੇ ਦੇ ਭਲੇ ਵਾਸਤੇ ਝੂਠ ਬੋਲੋ। ਅਪਰ ਜਦਕ ਜਗ ਤੇ ਵਿਵਹਾਰੇ, ਸੱਚ ਤੇ ਸਹਿਤ ਕਰੋ ਹਿਤ ਧਾਰੇ। ਹੋਰ ਜਿੰਨਾ ਜੱਗ ਦੇ ਵਿਹਾਰ ਹਨ, ਉਹਨਾਂ ਨੂੰ ਪ੍ਰੇਮ ਧਾਰ ਕੇ ਸੱਚ ਸਹਿਤ ਕਰੋ। ਸਿੱਖ ਹੋ ਕੇ ਕਿਸੇ ਦੀ ਝੂਠ ਨਾ ਖਾਵੋ, ਝੂਠ ਨਾ ਬੋਲੋ, ਕਿਸੇ ਦਾ ਧਨ ਨਾ ਮਾਰੋ, ਪ੍ਰੇਮ ਦੇ ਨਾਲ ਰਹੋ। ਮਹਾਰਾਜ ਕਹਿੰਦੇ ਜੇ ਹੁਣ ਉਹ ਬ੍ਰਾਹਮਣ ਕਹਿੰਦਾ ਵੀ ਇੱਧਰ ਨੂੰ ਨਹੀਂ ਗਈ, ਦੂਜੇ ਪਾਸੇ ਹੱਸ ਕਰ ਦਿੰਦਾ, ਤਾਂ ਉਸ ਗਾਂ ਦਾ ਜੀਵਨ ਬਣ ਜਾਂਦਾ, ਉਹਦੀ ਹੱਤਿਆ ਹੋਣੋਂ ਬਚ ਜਾਂਦੀ। ਪਰ ਉਹਨੇ ਆਪਣੇ ਦਾ ਸੱਚ ਬੋਲੇ ਵੀ ਗਾਂ ਇੱਧਰ ਨੂੰ ਗਈ ਹੈ, ਪਰ ਉਹਦਾ ਸੱਚ ਕੰਮ ਨਹੀਂ ਆਇਆ ਗਾ। ਉਹਦੇ ਸੱਚ ਬੋਲਣ ਨਾਲ ਜੀਵ ਦੀ ਹੱਤਿਆ ਹੋ ਗਈ। ਕਸਾਈਆਂ ਨੇ ਜਾ ਕੇ ਗਾਂ ਨੂੰ ਫੜ ਲਿਆ ਤੇ ਉਹਨੂੰ ਮਾਰਤਾ। ਮਹਾਰਾਜ ਕਹਿੰਦੇ ਐਸਾ ਸੱਚ ਵੀ ਨਹੀਂ ਬੋਲਣਾ ਕਿ ਕਿਸੇ ਦਾ ਨੁਕਸਾਨ ਹੋ ਜੇ, ਕਿਸੇ ਦੀ ਹੱਤਿਆ ਹੋ ਜੇ, ਕਿਸੇ ਦੇ ਨਾਲ ਕੋਈ ਵਾਧਾ ਘਾਟਾ ਹੋ ਜੇ, ਕਿਸੇ ਦਾ ਲਾਭ ਹੁੰਦਾ, ਫਾਇਦਾ ਹੁੰਦਾ, ਜਾਨ ਬਚਦੀ ਹੈ, ਤੁਹਾਡੇ ਝੂਠ ਬੋਲਿਆ ਉਹ ਝੂਠ ਝੂਠ ਨਹੀਂ ਰਹਿੰਦਾ, ਉਹ ਸੱਚ ਹੀ ਹੁੰਦਾ।
ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਬਾਕੀ ਜਿੰਨੇ ਜੱਗ ਦੇ ਵਿਵਹਾਰ ਆ, ਕਰਮ ਆ, ਉਹ ਸੱਚ ਤੇ ਧਾਰ ਕਰਕੇ, ਪ੍ਰੇਮ ਧਾਰਨ ਕਰਕੇ ਹੀ ਕਰਨੇ ਆ, ਝੂਠ ਝੂਠ ਨਹੀਂ ਕਰਨਾ। ਸਿੱਖ ਪ੍ਰਸਾਦ ਬਾਟ ਕਰ ਖਾਏ, ਨੰਗੇ ਕੇਸ ਨਾ ਕਰੈ ਚਿਰ ਲਾਏ। ਕਹਿੰਦੇ ਸਿੱਖ ਪ੍ਰਸਾਦ ਵੰਡ ਕੇ ਖਾਵੇ ਤੇ ਦੇਰ ਤੱਕ ਨੰਗਾ ਸਿਰ ਕਰਕੇ ਨਾ ਬੈਠੇ। ਅਤੇ ਮੈਥਨ ਸੁਪੁੱਤਨ ਅਚ ਵਨ ਆਦ, ਨੰਗੇ ਕੇਸ ਨ ਲੇ ਕਛ ਸਾਦ। ਕਹਿੰਦੇ ਕਰੀੜਾ ਕਰਦਿਆਂ, ਸੁੱਤਿਆਂ ਤੇ ਖਾਂਦਿਆਂ ਨੰਗੇ ਸਿਰ ਰੱਖ ਕੇ ਕੋਈ ਵੀ ਸਵਾਦ ਨਾ ਲਵੇ। ਮਹਾਰਾਜ ਕਹਿੰਦੇ ਕਿਸੇ ਵੀ ਤਰ੍ਹਾਂ ਦਾ ਕਰਮ ਕਰਨਾ, ਭੋਜਨ ਛਕਣਾ, ਬੈਠਣਾ, ਸੁੱਤਿਆਂ ਜਾਗਿਆਂ ਤੁਹਾਡਾ ਜਿਹੜਾ ਕੇਸ ਹੈ, ਤੁਹਾਡੇ ਜਿਹੜੇ ਵਾਲ ਹੈ ਸਿਰ ਦੇ, ਉਹ ਨੰਗੇ ਨਹੀਂ ਹੋਣੇ ਚਾਹੀਦੇ, ਉਹ ਬੰਨ੍ਹਣੇ ਆ। ਸਿਰ ਨੂੰ ਢੱਕ ਕੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਛਕਣਾ, ਉਹ ਸਿਰ ਨੂੰ ਢੱਕ ਕੇ, ਨਹਾਉਣਾ ਧੋਣਾ ਸਿਰ ਨੂੰ ਢੱਕ ਕੇ, ਕੋਈ ਵੀ ਕਰਮ ਕਰਨਾ ਕੇਸਾਂ ਨੂੰ ਸੰਭਾਲ ਕਰਨੀ ਹੈ। ਇਸ ਤਰ੍ਹਾਂ ਮਹਾਰਾਜ ਮਰਜ਼ਾਦਾ ਦੱਸ ਰਹੇ ਹੈ। ਪਾਠ ਜਪ ਜਾਪ ਨਾਮ ਗੁਰ ਲੇ, ਤਬ ਪ੍ਰਸਾਦ ਕਹਿ ਕਰ ਅਚ ਵੇਹ। ਤਾਂ ਮਹਾਰਾਜ ਕਹਿਣ ਲੱਗੇ ਜਦ ਵੀ ਪਾਠ ਭਜਨ ਭਾਈ ਕਰਨਾ, ਜਪਜੀ ਦਾ ਪਾਠ ਜਾਪ ਸਾਹਿਬ ਪੜ੍ਹ ਕੇ ਗੁਰੂ ਦਾ ਨਾਮ ਲਵੇ, ਤਾਂ ਪ੍ਰਸਾਦ ਕਹਿ ਕੇ ਕਹਿੰਦੇ ਪ੍ਰਸਾਦ ਛਕੇ ਕਿ ਮਹਾਰਾਜ ਤੇਰਾ ਦਿੱਤਾ ਖਾਣਾ। ਇੱਕ ਤਾਂ ਹੁੰਦਾ ਗੁਰ ਪ੍ਰਸਾਦ ਗੁਰੂ ਦੀ ਕਿਰਪਾ, ਇੱਕ ਹੁੰਦਾ ਤਉ ਪ੍ਰਸਾਦ ਵੀ ਤੇਰੀ ਕਿਰਪਾ। ਤੇ ਮਹਾਰਾਜ ਜੋ ਵੀ ਛਕਣ ਛਕਾ ਰਹੇ ਆ ਤੁਹਾਡੀ ਕਿਰਪਾ, ਤੁਹਾਡੀ ਬਖਸ਼ਿਸ਼ ਨਾਲ ਇਹ ਸਾਰਾ ਭੋਜਨ ਪਦਾਰਥ ਬਣਿਆ, ਕੱਪੜਾ ਲੀੜਾ ਬਣਿਆ, ਤੁਹਾਡੀ ਕਿਰਪਾ ਦੇ ਨਾਲ ਇਹ ਸਾਰਾ ਕਰਮ ਚੱਲ ਰਿਹਾ। ਨਾਗਨ ਨਾਇਕਾ ਨਹਿ ਨਿਹਾਰੈ, ਤ੍ਰਿ ਕੋ ਸਿਮਰਨ ਉਰ ਨਹਿ ਧਾਰੈ। ਤੇ ਮਹਾਰਾਜ ਕਹਿੰਦੇ ਜੋ ਬਸਤਰ ਤੋਂ ਹੀਣੀ ਉਸ ਔਰਤ ਹੋਵੇ ਉਹਨੂੰ ਨਹੀਂ ਦੇਖਣਾ। ਇਸਤਰੀਆਂ ਦੀ ਯਾਦ ਹਿਰਦੇ ਵਿੱਚ ਨਾ ਹੀ ਧਾਰਨ ਕਰਨੀ ਹੈ। ਦੋਹਰਾ ਖਰ ਪਰ ਧਨ ਕੋ ਛਾਏ, ਨਹਿ ਜਾ ਨੀਚ ਜਾਤ ਤੇ ਦੂਰ। ਕਹਿੰਦੇ ਪਰਾਏ ਧਨ ਪਰਾਏ ਮਾਲ ਨੂੰ ਛੂਹਣਾ ਤੱਕ ਨਹੀਂ, ਇਸ ਨੂੰ ਨਿਸ਼ਚਾ ਜਾਣ ਕਰਕੇ ਨੀਚ ਜਾਣ ਕਰਕੇ ਤੋਂ ਦੂਰ ਹੀ ਰਹਿਣਾ। ਕੁੱਠਿਆ ਮਾਸ ਨ ਖਾਈਐ, ਪਾਲੂ ਖਾਏ ਨ ਸੂਰ। ਕੁੱਠਾ ਮਾਸ ਨਹੀਂ ਖਾਣਾ, ਪਾਲਤੂ ਸੂਰ ਨਹੀਂ ਖਾਣਾ। ਚੌਪਈ ਮਲ ਕੋ ਤਜੈ ਸੌਚ ਪੁਨ ਧਾਰੈ, ਲੇ ਮਿਰਤਕਾ ਕਰ ਚਰਨ ਪਖਾਰੈ। ਮੂਲ ਮੰਤਰ ਕਰਨ ਤੋਂ ਬਾਅਦ ਸੁਚਮਤਾ ਧਾਰਨ ਕਰ ਭਾਵ ਕੇ ਦਾਤਨ ਕੁਰਲਾ ਕਰਨਾ, ਪੰਜ ਇਸ਼ਨਾਨਾਂ ਕਰਨੀਆਂ। ਅੰਮ੍ਰਿਤ ਵੇਲੇ ਮਹਾਤਮਾ ਵੀ ਦੱਸਦੇ ਹਨ ਕਿ ਉੱਠਣ ਸਾਰ ਪਹਿਲਾਂ ਭਾਈ ਨੇਮ ਕਮਾਉਣਾ, ਸਤਿਗੁਰ ਦਾ ਸਿਮਰਨ ਕਰਨਾ, ਨਾਮ ਬਾਣੀ ਪੜ੍ਹਨੀ ਹੈ, ਤੇ ਫਿਰ ਜੋ ਗੁਰੂ ਨਾਨਕ ਸਾਹਿਬ ਦੀ ਬਾਣੀ ਆਪਾਂ ਨੂੰ ਕਹਿੰਦੀ ਹੈ ਵੀ ਅੰਮ੍ਰਿਤ ਵੇਲੇ ਜਾ ਕੇ ਭਾਈ ਗੁਰੂ ਗੁਰੂ ਜਪਣਾ।
ਔਰ ਇਸ਼ਨਾਨ ਪਾਣ ਕਰਕੇ ਫਿਰ ਉਸ ਤੋਂ ਉਪਰੰਤ ਜਿਹੜੇ ਮਹਾਰਾਜ ਨੇ ਬਾਣੀਆਂ ਦਾ ਆਪਾਂ ਨੂੰ ਪਾਠ ਦਿੱਤਾ ਹੈ, ਉਹ ਬਾਣੀ ਦਾ ਪਾਠ ਕਰਨਾ ਹੈ। ਇਸ਼ਨਾਨ ਕਰਕੇ ਸਿਮਰਨ ਕਰਨਾ ਤੇ ਆਪਣੇ ਆਪ ਨੂੰ ਮਹਾਰਾਜ ਕਹਿੰਦੇ ਫਿਰ ਜਿਹੜੇ ਪੈਰ ਆ, ਮਿੱਟੀ ਵਾਲੇ ਪੈਰਾਂ ਨੂੰ ਲੈ ਕਰਕੇ ਬਾਅਦ ਵਿੱਚ ਮਹਾਰਾਜ ਕਹਿੰਦੇ ਸਫਾਈ ਕਰਨੀ ਹੈ। ਕਿਸੇ ਵੀ ਤਰ੍ਹਾਂ ਦਾ ਨਾ ਪੈਰਾਂ ਨੂੰ ਮਿੱਟੀ ਹੋਵੇ ਨਾ ਹੱਥਾਂ ਨੂੰ, ਸੁੱਚਮਤਾ ਦੇ ਨਾਲ ਚਰਨਾਂ ਦੀ ਵੀ ਸਫਾਈ ਵੀ ਰੱਖਣੀ ਹੈ। ਕਿਉਂਕਿ ਜਦੋਂ ਦਰਸ਼ਨ ਹੁੰਦੇ ਬੰਦੇ ਦੇ, ਸਾਰਾ ਸਰੀਰ ਤਾਂ ਢਕਿਆ ਹੁੰਦਾ ਨਾ, ਜਾਂ ਕਿਸੇ ਨੇ ਮਹਾਤਮਾ ਜਨ ਇਹ ਵੀ ਕਹਿੰਦੇ ਵੀ ਮੱਥਾ ਟੇਕਣਾ, ਸੁਣਨ ਵਾਲੀ ਗੱਲ ਹੈ, ਉਹ ਮੁੱਖ ਨੰਗਾ ਹੁੰਦਾ, ਹੱਥ ਨੰਗੇ ਹੁੰਦੇ, ਪੈਰ ਨੰਗੇ ਹੁੰਦੇ, ਇਹ ਤੋਂ ਹੀ ਦਰਸ਼ਨ ਹੁੰਦੇ ਬੰਦੇ। ਤੇ ਜੇ ਇਹ ਤਿੰਨੇ ਚੀਜ਼ਾਂ ਹੀ ਮੈਲੀਆਂ ਹੋਣ ਤਾਂ ਅਗਲਾ ਕਹਿੰਦਾ ਵੀ ਇਹ ਤਾਂ ਨਹਾਤਾ ਨਹੀਂ, ਇਹ ਤਾਂ ਮੈਲਾ ਕਚੈੜਾ ਵਾ, ਇਹਦੀ ਸੁੱਚਮਤਾ ਹੈ ਨਹੀਂ, ਇਹਦੀ ਸਫਾਈ ਹੈ ਨਹੀਂ। ਭਾਵੇਂ ਰੋਜ਼ ਨਹਾਉਂਦਾ ਹੋਵੇ, ਭਾਵੇਂ ਦਿਨ 'ਚ ਤਿੰਨ ਵਾਰੀ ਨਹਾਉਂਦਾ ਹੋਵੇ, ਪਰ ਜੇ ਚਰਨ ਤੁਹਾਡੇ ਸਾਫ਼ ਨਹੀਂ, ਹੱਥ ਸਾਫ਼ ਨਹੀਂ, ਤੁਹਾਡੀ ਸੁੱਚਮਤਾ ਨਹੀਂ, ਮੂੰਹ ਮੁਖੜਾ ਸਾਫ਼ ਨਹੀਂ ਹੈਗਾ, ਤਾਂ ਤੁਹਾਡੀ ਕੋਈ ਵੀ ਸੁੱਚਮਤਾ ਨਹੀਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਚਰਨਾਂ ਨੂੰ, ਪੈਰਾਂ ਨੂੰ, ਹੱਥਾਂ ਨੂੰ, ਮੁਖੜੇ ਨੂੰ ਸਵਾਰ ਕੇ ਰੱਖਣਾ। ਇਹਨਾਂ ਚਰਨਾਂ ਨਾਲ ਹੀ ਦਰਬਾਰ ਦੇ ਵਿੱਚ ਜਾਣਾ, ਸਤਿਗੁਰੂ ਦੀ ਹਜ਼ੂਰ ਜਾਣਾ, ਬੇਨਤੀ ਕਰਨੀ, ਤਾਬਿਆ ਬਹਿਣਾ, ਕਿਸੇ ਵੀ ਤਰ੍ਹਾਂ ਦਾ ਕਰਮ ਕਰਨਾ ਚਰਨਾਂ ਨਾਲ ਹੀ ਜਾ ਕੇ ਹੋਣਾ ਨਾ। ਹੱਥਾਂ ਨਾਲ ਕੜਾਹ ਪ੍ਰਸ਼ਾਦ ਲੈਣਾ, ਸੇਵਾ ਕਰਨੀ ਹੈ ਤਾਂ ਹੱਥ ਵੀ ਸੁੱਚੇ ਚਾਹੀਦੇ ਆ, ਪੈਰ ਵੀ ਸੁੱਚੇ ਚਾਹੀਦੇ ਆ। ਇਸ ਕਰਕੇ ਮਹਾਰਾਜ ਕਹਿੰਦੇ ਸੁੱਚਮਤਾ ਨੂੰ ਧਾਰਨ ਕਰਨਾ ਪੰਜ ਇਸ਼ਨਾਨਾਂ ਕਰਕੇ। ਜੇ ਪੈਰ ਲਿਬੜੇ ਨੇ ਤਾਂ ਹੱਥ ਉਹਨੂੰ ਸਾਫ਼ ਕਰਕੇ ਆ। ਤੁਹਾਨੂੰ ਕਿਹਾ ਜਾਂਦਾ ਹੈ ਹਰ ਗੁਰੂ ਘਰ ਦੇ ਬਾਹਰ ਅੰਦਰ ਚਵੱਚਾ ਬਣਿਆ ਹੁੰਦਾ ਪੈਰ ਧੋਣ ਵਾਸਤੇ, ਪਰ ਧੋਂਦਾ ਕੌਣ ਆ? ਕੋਈ ਵੀ ਨਹੀਂ। ਅੱਜ ਕੱਲ੍ਹ ਸਿਆਲ ਆ, ਜਰਾਬਾਂ ਪਾ ਕੇ ਤੁਰੇ ਆਉਂਦੇ, ਕੋਈ ਨਹੀਂ ਧੋਂਦਾ ਪੈਰ। ਕਹਿੰਦੇ ਜੀ ਠੰਡ ਆ, ਪਰ ਠੰਡ ਸਾਰਿਆਂ ਨੂੰ ਲੱਗਦੀ ਆ। ਜਿਹੜੀ ਮਰਜ਼ਾਦਾ ਹੈ ਗੁਰੂ ਦੀ ਉਹ ਤਾਂ ਮਰਜ਼ਾਦਾ ਹੈ ਨਾ, ਕਿਉਂਕਿ ਜਰਾਬਾਂ ਵੀ ਇੱਕ ਬੂਟਾਂ ਦਾ ਹੀ ਰੂਪ ਆ, ਬੂਟਾਂ ਚੋਂ ਕੱਢ ਕੇ ਲਿਆਉਂਦੇ, ਉਹਨਾਂ ਮਾੜੀ ਸਮੈਲ ਫਿਰ ਜਿਹੜੀ ਹੁੰਦੀ, ਗੰਦੀ ਸਮੈਲ ਆਪਾਂ ਨੂੰ ਇੱਥੇ ਸੰਗਤ ਨੂੰ ਬੈਠਿਆਂ ਨੂੰ ਆਉਂਦੀ ਹੈ, ਜਿਹਦੇ ਨਾਲ ਬਿਰਤੀ ਭੰਗ ਹੁੰਦੀ, ਚੰਗਾ ਨਹੀਂ ਲੱਗਦਾ ਨਾ। ਇਸ ਕਰਕੇ ਮਹਾਰਾਜ ਕਹਿੰਦੇ ਸੁੱਚਮਤਾ ਜ਼ਰੂਰੀ ਹੈ। ਜਲ ਕੋ ਲੇਹ ਮੰਤਰ ਕੇ ਪਾਛੇ, ਜਾਮ ਜਾਮਣੀ ਮਜਹ ਆਛੇ। ਤਾਂ ਸਤਿਗੁਰੂ ਪਿਤਾ ਜੀ ਬਚਨ ਕਰਦੇ, ਬਾਅਦ ਵਿੱਚ ਭਾਈ ਪਾਣੀ ਲੈ ਕੇ ਪੈਰਾਂ ਨੂੰ ਧੋ ਲਵੋ, ਜੇ ਮਿੱਟੀ ਆਦਿਕ ਲੱਗੀ ਆ ਨਾ ਤਾਂ ਪੈਰਾਂ ਨੂੰ ਧੋਵੋ ਪਹਿਲਾਂ। ਪਹਿਰ ਰਾਤ ਰਹਿੰਦੀ ਚੰਗੀ ਤਰ੍ਹਾਂ ਇਸ਼ਨਾਨ ਕਰੋ। ਸੀਤਲ ਜਲ ਕੋ ਅੰਗੀਕਾਰੈ, ਜੇ ਨਹਿ ਸਕਤ ਤਪਤ ਕਰ ਬਾਰੈ। ਠੰਡਾ ਜਲ ਨੂੰ ਇਸ਼ਨਾਨ ਵਾਸਤੇ ਅੰਗੀਕਾਰ ਕਰੇ, ਫਿਰ ਠੰਡੇ ਜਲ ਨਾਲ ਇਸ਼ਨਾਨ ਕਰਨ ਦੀ ਸ਼ਕਤੀ ਨਾ ਹੋਵੇ ਤਾਂ ਫਿਰ ਕਹਿੰਦੇ ਗਰਮ ਜਲ ਲੈ ਲਓ। ਕਿਸੇ ਵੀ ਤਰ੍ਹਾਂ ਦਾ ਮੌਸਮ ਦੇ ਹਿਸਾਬ ਨਾਲ ਕਹਿੰਦੇ ਜਲ ਲੈ ਕੇ ਇਸ਼ਨਾਨ ਜ਼ਰੂਰ ਕਰੋ। ਅੰਮ੍ਰਿਤ ਵੇਲੇ ਜਾ ਕੇ ਪਹਿਲਾਂ ਜਿੱਥੋਂ ਆਪਣੇ ਇੱਥੋਂ ਮਹਾਤਮਾ ਨੇ ਨਾ ਸੰਤ ਬਾਬਾ ਨਰਿੰਦਰ ਸਿੰਘ ਜੀ ਜਵੱਦੀ ਕਲਾਂ ਵਾਲੇ, ਉਹ ਇਹ ਕਹਿ ਕੇ ਜਦੋਂ ਵੀ ਤੁਹਾਡੀ ਜਾਗ ਪਈ ਖੁੱਲ੍ਹੇ ਅੰਮ੍ਰਿਤ ਵੇਲੇ, ਤਾਂ ਤੁਹਾਡੀ ਹਿੰਮਤ ਆਏ ਵੀ ਉੱਠ ਕੇ ਬਹਿਣਾ ਜਾਂ ਬੈਠੇ ਬੈਠੇ ਜਪਣਾ, ਲੇਟੇ ਲੇਟੇ ਜਪਣਾ, ਤਾਂ ਪੰਜ ਸੱਤ ਮਿੰਟ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰੋ। ਉਪਰੰਤ ਉੱਠ ਕੇ ਜਿਹੜਾ ਆਪਣਾ ਕੋਈ ਤੁਸੀਂ ਬਾਥਰੂਮ ਵਗੈਰਾ ਜਾਣਾ ਜਾਂ ਆਪਣਾ ਦਾਤਨ ਕੁਰਲਾ ਕਰਨਾ, ਇਸ਼ਨਾਨ ਪਾਣ ਕਰਨਾ, ਉਹ ਬਾਅਦ ਵਿੱਚ ਕਰੋ। ਕਈ ਵਾਰ ਆਪਾਂ ਆਮ ਸੁਣਦੇ ਹਾਂ, ਇਹਦੇ ਵਿੱਚ ਸਾਇੰਸ ਵੀ ਗਵਾਹੀ ਦਿੰਦੀ ਹੈ। ਆਮ ਸਰਵਣ ਕਰਦੇ ਹਾਂ ਵੀ ਰਾਤ ਨੂੰ ਕੋਈ ਜਾਂ ਸਵੇਰੇ ਇੱਕਦਮ ਉੱਠਿਆ ਬਾਥਰੂਮ ਵਾਸਤੇ ਗਿਆ ਜੀ, ਉਹ ਚੱਕਰ ਖਾ ਕੇ ਡਿੱਗ ਪਿਆ। ਉਹਦੇ ਨਾਲ ਇਉਂ ਆ ਵੀ ਸਾਰੀ ਰਾਤ ਸਰੀਰ ਸਮਤਲ ਹੁੰਦਾ, ਸ਼ਾਂਤ ਹੁੰਦਾ, ਲਹੂ ਦਾ ਚੱਕਰ ਘਟਿਆ ਹੁੰਦਾ, ਇਹ ਸਾਇੰਸ ਹੈ। ਪਰ ਜਦੋਂ ਇੱਕਦਮ ਉਹ ਉੱਠ ਕੇ ਚੱਲਦਾ, ਤੁਰਦਾ, ਉਹ ਲਹੂ ਦਾ ਚੱਕਰ ਇੱਕਦਮ ਤੇਜ਼ ਹੁੰਦਾ, ਜਿਹਦੇ ਨਾਲ ਦਿਲ ਦੇ ਉੱਤੇ ਭਾਰ ਪੈਂਦਾ। ਓਨੇ ਤੱਕ ਉਹ ਚੱਕਰ ਬਣਦੇ ਨਹੀਂ ਗੇ ਜਿੰਨਾ ਕੁ ਉਹਨੂੰ ਖੂਨ ਪ੍ਰੈਸ਼ਰ ਚਾਹੀਦਾ। ਪ੍ਰੈਸ਼ਰ ਜ਼ਿਆਦਾ ਹੋਣ ਨਾਲ ਬੰਦੇ ਨੂੰ ਚੱਕਰ ਆਉਂਦਾ, ਉਹ ਡਿੱਗ ਪੈਂਦਾ, ਉਹਦੀ ਮੌਤ ਵੀ ਹੋ ਜਾਂਦੀ ਹੈ। ਕਹਿੰਦੇ ਤਾਂ ਉੱਠਿਆ ਸੀ ਜੋ ਡਿੱਗ ਪਿਆ, ਸਿਰ ਵੱਜਿਆ, ਮੌਤ ਹੋ ਗਈ। ਤਾਂ ਇਹੀ ਕਾਰਨ ਹੈ ਉਹ ਕਹਿੰਦੇ ਇੱਕਦਮ ਨਾ ਉੱਠੋ ਮੰਜੇ ਤੋਂ, ਬਿਸਤਰੇ ਤੋਂ। ਜਦ ਵੀ ਉੱਠਣਾ ਪੰਜ ਚਾਰ ਮਿੰਟ ਰੁਕ ਕੇ ਬੈਠ ਜਾਓ, ਜਾਗ ਪਵੋ, ਤਾਂ ਸਰੀਰ ਨੂੰ ਪਤਾ ਲੱਗ ਜੇ ਵੀ ਹਾਂ ਉੱਠ ਖੜ੍ਹੇ, ਤਾਂ ਉਹਦੇ ਨਾਲ ਸਰੀਰ ਦੇ ਵਿੱਚ ਹਲਚਲ ਹੋ ਜਾਂਦੀ। ਦੌਰ ਤੇਜ਼ ਹੋਣ ਦੇ ਨਾਲ ਫਿਰ ਮੌਤ ਦਾ ਕਾਰਨ ਬਣ ਜਾਂਦਾ ਹੈ, ਬਲੱਡ ਵਧਣ ਲੱਗ ਜਾਂਦਾ ਹੈ। ਤੇ ਇਸ ਕਰਕੇ ਇੱਕਦਮ ਨਾ ਉੱਠੋ, ਉੱਠਣ ਤੋਂ ਪਹਿਲਾਂ ਪੰਜ ਚਾਰ ਮਿੰਟ ਵਿਚਾਰੋ। ਤਾਂ ਇਹੀ ਗੱਲ ਗੁਰੂ ਸਾਹਿਬ ਨੇ ਪਹਿਲਾਂ ਹੀ ਸਾਨੂੰ ਕਹਿ ਦਿੱਤੀ ਵੀ ਉੱਠਣ ਤੋਂ ਪਹਿਲਾਂ ਸਿਮਰਨ ਕਰੋ ਪੰਜ ਚਾਰ ਮਿੰਟ, ਜਿਹਦੇ ਨਾਲ ਤੁਹਾਡਾ ਸਰੀਰ ਜਾਗ ਪਵੇ, ਖੂਨ ਦਾ ਚੱਕਰ ਸਹੀ ਹੋ ਜੇ, ਉੱਠੋਗੇ ਤੁਹਾਨੂੰ ਫਿਰ ਤੰਦਰੁਸਤੀ ਹੈ। ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਉੱਠਣ ਸਾਰ ਪਹਿਲਾਂ ਜਪ ਤਾਪ ਦਾ ਸਿਮਰਨ ਕਰੋ, ਫਿਰ ਇਸ਼ਨਾਨ ਪਾਣ ਕਰੋ, ਸਰੀਰ ਨੂੰ ਸੁੱਚਾ ਕਰੋ ਤੇ ਫਿਰ ਚੰਗੀ ਤਰ੍ਹਾਂ ਇਸ਼ਨਾਨ ਕਰਕੇ ਸਤਿਗੁਰ ਦਾ ਜਿਹੜਾ ਜਾਪ ਹੈ, ਵਾਹਿਗੁਰੂ ਦਾ ਸਿਮਰਨ ਹੈ, ਬਾਣੀਆਂ ਨੇ, ਨਿਤਨੇਮ ਨਾਲ ਉਹ ਆਪਣਾ ਕਮਾਵੋ। ਸੀਤਲ ਜਲ ਕੋ ਸਮਾਂ ਜਿਹੋ ਜਿਹਾ ਹੈ ਉਹ ਹਿਸਾਬ ਨਾਲ ਪਾਣੀ ਠੰਡਾ ਤੱਤਾ ਉਹ ਆਪਣਾ ਲੈ ਲਵੋ। ਇਸ਼ਨਾਨ ਤੋਂ ਬਗੈਰ ਕਹਿੰਦੇ ਬਿਨ ਇਸ਼ਨਾਨ ਨਾ ਦਿਵਸ ਬਤਾਵੈ, ਬਿਨ ਇਸ਼ਨਾਨ ਨਾ ਭੋਜਨ ਖਾਵੈ। ਮਹਾਰਾਜ ਕਹਿੰਦੇ ਬਿਨਾਂ ਇਸ਼ਨਾਨ ਤੋਂ ਭਾਈ ਦਿਨ ਬਤੀਤ ਨਾ ਕਰੋ ਤੇ ਬਿਨਾਂ ਇਸ਼ਨਾਨ ਤੋਂ ਭੋਜਨ ਵੀ ਨਾ ਕਰੋ। ਮਹਾਦੋਸ਼ ਬਿਨ ਮੱਜਨ ਖਾਏ, ਸੁਚ ਕੋ ਰਾਖੈ ਸਦਾ ਬਣਾਏ। ਮਹਾਦੋਸ਼ ਬਗੈਰ ਇਸ਼ਨਾਨ ਕਰੇ। ਕਹਿੰਦੇ ਕੋਈ ਆਪਾਂ ਜੰਗਲ ਪਾਣੀ ਜਾਂਦੇ ਤਾਂ ਉਦੋਂ ਇਸ਼ਨਾਨ ਜ਼ਰੂਰੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਮੇਸ਼ਾ ਸੁਚਮਤਾ ਬਣਾ ਕੇ ਰੱਖੇ। ਸਰੀਰ ਨੂੰ ਕੋਈ ਬਿਮਾਰੀ ਆਦਿਕ ਹੈ ਤਾਂ ਤਾਂ ਵੀ ਜਿਤਨਾ ਵੀ ਹੋ ਸਕੇ ਆਪਣੀ ਕਿਰਿਆ ਜਿੰਨੀ ਬੰਦਾ ਕਰ ਸਕਦਾ ਹੈ, ਸਮਰੱਥਾ ਦੇ ਮੁਤਾਬਕ ਸਰੀਰ ਦੀ ਸੁਚਮਤਾ ਜ਼ਰੂਰ ਰੱਖੇ। ਸੁਚ ਕੋ ਰਾਖੈ ਸਦਾ ਬਣਾਏ, ਪ੍ਰਜਾ ਸਕਲ ਚਹੁ ਵਰਨ ਸਹਿਤ, ਇਨ ਤੇ ਰਾਖੈ ਨਾਰੀਐ ਰਹਿਤ। ਸੁਚਮਤਾ ਸਦਾ ਬਣਾ ਕੇ ਰੱਖੇ, ਸਾਰੀ ਪਰਜਾ ਚਾਰ ਵਰਨਾਂ ਸਹਿਤ ਹੈ ਤੇ ਇਹਨਾਂ ਤੋਂ ਸਿੱਖ ਵੱਖਰੀ ਰਹਿਤ ਰੱਖਦਾ ਭਾਈ। ਚਾਰ ਵਰਨ ਨੇ ਸੰਸਾਰ ਦੇ ਵਿੱਚ, ਕਹਿੰਦੇ ਇਸ ਕਰਕੇ ਉਹਨਾਂ ਤੋਂ ਸਿੱਖ ਜਿਹੜਾ ਹੈ ਉਹ ਵੱਖਰਾ ਹੈ।
ਸਭ ਕੈ ਸੰਗ ਰਖੈ ਵਿਵਹਾਰੈ, ਨਿਸ਼ਚਾ ਨੇਮ ਇਨਹੂ ਤੇ ਨਿਹਾਰੈ। ਸਾਰਿਆਂ ਨਾਲ ਕਾਰ ਵਿਹਾਰ ਰੱਖੇ, ਪਰ ਨਿਸ਼ਚਾ ਨੇਮ ਜਿਹੜਾ ਉਹ ਆਪਣਾ ਵੱਖਰਾ ਰੱਖੇ। ਸੰਸਾਰ ਵਿੱਚ ਵਿਚਰਨਾ, ਵਰਤੇ ਸਭ ਨਾਲ, ਨੇਮ ਆਪਣਾ ਸਾਰਾ ਕਮਾਵੇ ਜਿਵੇਂ ਸੰਸਾਰ ਦੀ ਕਿਰਿਆ ਹੈ, ਪਰ ਜਿਹੜਾ ਆਪਣਾ ਨਿਤਨੇਮ, ਆਪਣੀ ਕਿਰਿਆ ਹੈ, ਆਪਣੀ ਸੁਚਮਤਾ ਹੈ, ਉਹ ਰੱਖਣੀ ਹੈ। ਟਕਸਾਲ ਦੀ ਗੱਲ ਕਰੀਏ, ਥੋੜ੍ਹੀ ਸਾਖੀ ਯਾਦ ਆ ਗਈ ਕਿ ਦਰਬਾਰ ਸਾਹਿਬ ਤੋਂ ਨਾ ਉਹ ਸਮੇਂ ਦੇ ਅੰਦਰ ਭਾਈ ਸੰਤਾ ਸਿੰਘ ਜੀ ਹੋਏ। ਉਹਨਾਂ ਨੇ ਬਾਬਾ ਮੋਹਨ ਸਿੰਘ ਨੂੰ ਜਾ ਕੇ ਨਾ ਟਕਸਾਲ ਦੇ ਵਿੱਚ ਕਿਹਾ ਕਿ ਮਹਾਂਪੁਰਸ਼ੋ, ਸਾਨੂੰ ਹਰਿਮੰਦਰ ਸਾਹਿਬ ਵਾਸਤੇ ਗ੍ਰੰਥੀ ਸਿੰਘ ਚਾਹੀਦਾ। ਗ੍ਰੰਥੀ ਸਿੰਘ ਦਿਓ, ਤੁਹਾਡੇ ਕੋਲ ਕਿਹੜਾ ਕਿਤੇ ਕੋਈ ਮਰਜ਼ਾਦਾ ਰੱਖਦਾ ਹੈ, ਕੋਈ ਜਿਹੜਾ ਹੈਗਾ ਪੂਰਾ ਹੋਵੇ ਸਾਡੇ ਉੱਥੇ, ਅਸੀਂ ਉਹਨੂੰ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਵਾਂਗੇ, ਸਿੰਘ ਸਾਹਿਬ ਦੀ ਉਪਾਧੀ ਦੇਵਾਂਗੇ। ਤਾਂ ਮਹਾਤਮਾ ਜੀ ਕਹਿੰਦੇ ਵੀ ਕੱਲ੍ਹ ਨੂੰ ਆ ਜਾਓ। ਅਗਲੇ ਦਿਨ ਸਿੰਘ ਸਾਹਿਬ ਜੀ ਚਲੇ ਗਏ ਤਖਤ ਸਾਹਿਬ ਤੋਂ। ਤਾਂ ਬਾਬਾ ਮੋਹਨ ਸਿੰਘ ਜੀ ਨੇ ਬੁਲਾ ਕੇ ਆਪਣਾ ਇੱਕ ਜੋ ਨਜ਼ਦੀਕੀ ਸਿੱਖ ਸੀ ਨਾ, ਪਿਆਰਾ ਸੀ, ਵਿਦਿਆਰਥੀ ਸੀ, ਉਹਨੂੰ ਭੇਜਤਾ। ਕਹਿੰਦੇ ਆ ਭਾਈ ਸਿੰਘ ਆਇਆ ਦਰਬਾਰ ਸਾਹਿਬ ਤੋਂ, ਇਹਨਾਂ ਨੇ ਤੈਨੂੰ ਗ੍ਰੰਥੀ ਲਾਉਣਾ ਤੇ ਚੱਕ ਆਪਣਾ ਜਿਹੜਾ ਚੋਲਾ ਹੈਗਾ ਨਾਲ ਲੈ ਕੇ ਚਲਾ ਜਾ ਇਹਨਾਂ ਦੇ ਨਾਲ। ਬਾਹੋਂ ਪਕੜਿਆ, ਇੰਨੀ ਗੱਲ ਕਹੀ ਤੇ ਚਲਾ ਗਿਆ। ਸੱਤ ਵਚਨ ਕਹੇ ਚਲਾ ਗਿਆ। ਹਰਿਮੰਦਰ ਸਾਹਿਬ ਦੀ ਉਹਨੇ ਡਿਊਟੀ ਕੀਤੀ। ਚਲੋ ਉਹਨਾਂ ਨੇ ਦਸਤਾਰਬੰਦੀ ਕੀਤੀ ਤੇ ਕਹਿ ਦਿੱਤਾ ਵੀ ਪਜਾਮੀ ਪਾਉਣੀ ਹੈ, ਚੋਲਾ ਪਾਉਣਾ, ਸਿੱਧੀ ਦਸਤਾਰ ਬੰਨ੍ਹਣੀ ਹੈ ਬਟਾਂ ਵਾਲੀ। ਤਾਂ ਉਹਨੇ ਸਜਾ ਲਈ ਤੇ ਜਿਹੜੀ ਮਰਜ਼ਾਦਾ ਸੀ ਹਰਿਮੰਦਰ ਸਾਹਿਬ ਦੀ ਸਾਰੀ ਰੱਖੀ। ਦੋ ਦਿਨ ਉਹ ਤਿੰਨ ਦਿਨ ਉਹਨੇ ਕੱਟੇ, ਦੂਜੇ ਤੀਜੇ ਦਿਨ ਉਹ ਸਿੰਘ ਉੱਥੋਂ ਚੱਲ ਕੇ ਵਾਪਸ ਟਕਸਾਲ ਆ ਗਿਆ। ਤਾਂ ਉਹ ਸਿੰਘ ਸਾਹਿਬ ਉੱਥੋਂ ਵਾਪਸ ਆ ਗਏ ਸੰਤਾਂ ਕੋਲ ਵੀ ਤੁਹਾਡਾ ਸਿੰਘ ਤਾਂ ਭੱਜਿਆ ਆ ਬਾਬਾ ਜੀ ਉੱਥੋਂ। ਤੋ ਸਿੱਖਾਂ ਨੂੰ ਮਹਾਰਾਜ ਨੇ ਵੀ ਨੇੜਲੇ ਸਿੱਖਾਂ ਨੂੰ ਕਿਹਾ ਵੀ ਲੱਭੋ ਕਿੱਥੇ ਆ। ਭਾਲਿਆ ਤਾਂ ਉਹ ਆਪਣੇ ਕਮਰੇ 'ਚ ਹੀ ਬੈਠਾ। ਉਹਨੂੰ ਬੁਲਾਇਆ ਤੇ ਪੁੱਛਿਆ, ਕਹਿੰਦੇ ਭਾਈ ਤੂੰ ਭੱਜਿਆ ਦੱਸ ਕੇ ਨਹੀਂ ਆਇਆ, ਕੀ ਗੱਲ, ਸਾਡਾ ਤੂੰ ਨਾਮ ਮਿੱਟੀ 'ਚ ਰੁਲਣ ਲੱਗਿਆ, ਕੀ ਗੱਲ? ਕਹਿੰਦੇ ਮਹਾਰਾਜ ਜੋ ਤੁਸੀਂ ਸਾਨੂੰ ਸਿਖਾਇਆ ਟਕਸਾਲ ਦੇ ਵਿੱਚ, ਉੱਥੇ ਟਕਸਾਲ ਦੇ ਸਹਿਤ ਤਾਂ ਗੱਲ ਹੀ ਕੋਈ ਨਹੀਂ। ਆਪਾਂ ਇੱਥੇ ਚੋਲਾ ਪਾਉਂਦੇ ਹਾਂ, ਉਹ ਕਹਿੰਦੇ ਪਜਾਮੀ ਪਾਉਣੀ ਹੈ, ਪੈਰ ਲੱਤਾਂ ਨਹੀਂ ਧੋਤੀਆਂ ਜਾਂਦੀਆਂ, ਪੈਰ ਨਹੀਂ ਸੁੱਚੇ ਹੁੰਦੇ। ਕਹਿੰਦੇ ਆਪਾਂ ਗੋਲ ਦਸਤਾਰ ਸਜਾਉਂਦੇ ਹਾਂ, ਉਹ ਕਹਿੰਦੇ ਸਿੱਧੀ ਬੰਨ੍ਹਣੀ ਹੈ। ਆਪਾਂ ਰਹਿਰਾਸ ਵੱਡੀ ਕਰਦੇ ਹਾਂ, ਉਹ ਛੋਟੀ ਕਰਦੇ ਆ। ਤਾਂ ਇਸ ਤਰ੍ਹਾਂ ਕਹਿੰਦੇ ਮੈਂ ਫਿਰ ਟਕਸਾਲ ਦੇ ਤਰੀਕਿਆਂ ਨੂੰ ਫੋਲੋ ਕਰਦਾ, ਮੈਂ ਉੱਥੋਂ ਚਲਾ ਆਇਆ ਵੀ ਆਪਣੀ ਨਿਭਣੀ ਨਹੀਂ ਇੱਥੇ। ਤਾਂ ਬਾਬਾ ਮੋਹਨ ਸਿੰਘ ਨੇ ਸਮਝਾਉਣਾ ਕੀਤਾ ਵੀ ਉਹ ਪੰਥ ਦੀ ਮਰਜ਼ਾਦਾ ਹੈ ਉੱਥੇ, ਤੇਰੀ ਤੈਨੂੰ ਟਕਸਾਲ 'ਚ ਪੜ੍ਹਾਇਆ ਗਿਆ, ਤੂੰ ਆਪਣੀ ਥਾਂ 'ਤੇ ਸਹੀ ਵੀ ਹੈ ਪਰ ਗਲਤ ਵੀ ਹੈ। ਜਿਹੜਾ ਤੈਨੂੰ ਸਾਰਾ ਨਿਤਨੇਮ ਦਿੱਤਾ ਗਿਆ, ਬਾਣੀ ਦਿੱਤੀ ਗਈ ਆ, ਪਹਿਰਾਵਾ ਦਿੱਤਾ ਗਿਆ, ਤੇ ਉਹ ਆਪਦੇ ਕਮਰੇ 'ਚ ਰੱਖ।
ਗੋਲ ਦਸਤਾਰ ਬੰਨ੍ਹਣੀ ਆ ਤੂੰ ਘਰੇ ਬੰਨ੍ਹ ਆਪਦੀ, ਜਦੋਂ ਡਿਊਟੀ ਨਹੀਂ ਹੈ ਗੋਲ ਬੰਨ੍ਹ ਲਾ, ਕਮਰੇ 'ਚ ਬੈਠਾ ਬੰਨ੍ਹ ਲਾ, ਰਹਿਰਾਸ ਵੱਡੀ ਕਰਨੀ ਆਪਣੇ ਕਮਰੇ 'ਚ ਕਰ ਲਾ। ਉਹ ਪੰਥ ਦੀ ਮਰਜ਼ਾਦਾ ਉੱਥੇ, ਉਹ ਪੰਥ ਪ੍ਰਮਾਣਿਤ ਹਰਿਮੰਦਰ ਉੱਥੇ ਸਭੇ ਸਾਬੀ ਦਾਲ ਸਮਾਇ ਨੂੰ ਕੋਈ ਨਾ ਦਿਸੈ ਬਾਹਰਾ ਜੀਉ, ਚੌ ਵਰਨਾਂ ਦਾ ਉਪਦੇਸ਼ ਤਖਤ ਤੋਂ ਆਉਂਦਾ ਹੈ। ਇਸ ਕਰਕੇ ਸੱਚਖੰਡ ਹਰਿਮੰਦਰ ਸਾਹਿਬ ਜੋ ਮਰਜ਼ਾਦਾ ਸਾਂਝੀ ਵਾਲਤਾ ਦਾ ਉਪਦੇਸ਼ ਹੈ, ਸਾਰਿਆਂ ਵਾਸਤੇ ਇੱਕੋ ਜਿਹੀ, ਤੂੰ ਇਕੱਲੇ ਨੇ ਨਹੀਂ ਕਰਨੀ। ਤੇਰੀ ਮਰਜ਼ਾਦਾ ਤੇਰੇ ਤੱਕ ਸੀਮਤ ਹੈ, ਟਕਸਾਲ ਦੀ ਮਰਜ਼ਾਦਾ ਤੇਰੇ ਵਾਸਤੇ ਹੈ, ਪੰਥ ਵਾਸਤੇ ਨਹੀਂ, ਸਾਰਿਆਂ ਵਾਸਤੇ ਨਹੀਂ। ਉੱਥੇ ਜਿਹੜੀ ਮਰਜ਼ਾਦਾ ਉਹ ਪੰਥ ਦੇ ਤਹਿਤ ਬਣਾਈ ਗਈ ਹੈ, ਉਹ ਪੰਥ ਦੀ ਮਰਜ਼ਾਦਾ ਉੱਥੇ ਚੱਲੂਗੀ। ਤੂੰ ਵੱਡੀ ਰਹਿਸ ਕਰਨੀ ਹੈ, ਗੋਲ ਦਸਤਾਰ ਪਾਉਣੀ ਹੈ, ਚੋਲਾ ਪਾਉਣਾ, ਤੂੰ ਆਪਦੇ ਕਮਰੇ 'ਚ ਪਾ, ਆਪਦੇ ਘਰੇ ਪਾ। ਜਦ ਉਹਦੀ ਡਿਊਟੀ ਆ ਜਾਣਾ ਹਰਿਮੰਦਰ ਸਾਹਿਬ ਦੋ ਘੰਟੇ ਚਾਰ ਘੰਟੇ, ਤਾਂ ਉੱਥੇ ਤੈਨੂੰ ਉਹ ਪਹਿਰਾਵਾ ਪਹਿਨਣਾ ਹੀ ਪਊਗਾ। ਤਾਂ ਇਸ ਤਰ੍ਹਾਂ ਮਹਾਰਾਜ ਇੱਥੇ ਸਮਝਾਉਣਾ ਕਰਦੇ ਹੈ ਕਿ ਆਪਣਾ ਸੰਸਾਰ ਵਿੱਚ ਵਿਚਰ ਰਹਿ, ਕਰਮ ਕਰ ਜਿਹੋ ਜਿਹਾ ਮਰਜ਼ੀ, ਕਿਉਂਕਿ ਜਾਣਾ ਧਰਨਾ ਪੈਂਦਾ ਆਪਾਂ ਨੂੰ, ਪਰ ਜਦੋਂ ਘਰ ਹੈ ਉਹ ਗੁਰੂ ਦੀ ਮਰਜ਼ਾਦਾ ਨੂੰ ਫੋਲੋ ਕਰ, ਦਾੜ੍ਹੀ ਕੇਸ ਰੱਖ। ਹੁਣ ਆਪਾਂ ਸਾਰੇ ਵਿਹਾਰ ਕਰਦੇ ਹਾਂ ਜੀ, ਅਸੀਂ ਕੰਮ ਧੰਦੇ ਵਾਲੇ ਬੰਦੇ, ਦਾੜ੍ਹੀਆਂ ਬੰਨ੍ਹਦੇ ਆ, ਪੈਂਟ ਸ਼ਰਟਾਂ ਪਾਉਂਦੇ ਆ, ਸੂਟ ਬੂਟ ਪਾਉਂਦੇ ਆ। ਬਾਹਰ ਕਹਿੰਦੇ ਕੋਈ ਨਹੀਂ ਪਾਓ, ਸੰਸਾਰ 'ਚ ਵਿਚਰਨਾ, ਪਰ ਜਦੋਂ ਨੇਮ ਕਰਨਾ, ਗੁਰਦੁਆਰਾ ਸਾਹਿਬ ਜਾਣਾ, ਤਾਂ ਉਦੋਂ ਦਾੜਾ ਪ੍ਰਕਾਸ਼ ਕਰਕੇ ਜਾਓ, ਸੋਹਣੀ ਦਸਤਾਰ ਸਜਾ ਕੇ ਜਾਓ, ਕੁੜਤਾ ਪਜਾਮਾ ਆਪਣਾ ਜਿਹੜਾ ਚੋਲਾ ਆਦਿ ਕਬਾਰੀ ਜਿਹੜੀ ਗੁਰੂ ਘਰ ਦੀ ਵਰਦੀ ਆ ਉਹਨੂੰ ਸਜਾ ਕੇ ਜਾਓ। ਸਕੂਲਾਂ 'ਚ ਆਪਾਂ ਜਾਂਦੇ ਹਾਂ, ਦਫ਼ਤਰਾਂ 'ਚ ਜਾਂਦੇ, ਉੱਥੋਂ ਦੀ ਤਾਂ ਡਰੈਸ ਹੈਗੀ ਆ, ਉਹ ਆਪਾਂ ਉਹੀ ਫੋਲੋ ਕਰਦੇ ਵੀ ਸਕੂਲ 'ਚ ਆਹ ਵਰਦੀ ਲੱਗੀ ਆ, ਆਹ ਕਾਲਜ ਆਹ ਵਰਦੀ ਲੱਗੀ ਆ, ਆਹ ਦਫ਼ਤਰ ਜਾਣਾ ਆਹ ਵਰਦੀ ਸਾਡੀ ਇਹ ਪਾਉਣੀ ਪੈਣੀ ਆ। ਅਤੇ ਜਦੋਂ ਅਸੀਂ ਗੁਰਦੁਆਰੇ ਜਾਣਾ ਉਦੋਂ ਅਸੀਂ ਕਛਹਿਰੇ ਬਨੈਣ 'ਚ ਵੀ ਆ ਜਾਂਦੇ ਹਾਂ, ਕੈਪਰੀਆਂ ਪਾ ਕੇ ਆਏ ਨੇ ਗਰਮੀਆਂ ਦੇ ਵਿੱਚ, ਵੀ ਇੱਥੇ ਕਿਹੜਾ ਕੋਈ ਪੁੱਛਦਾ। ਦੁਨੀਆਂ ਦਾ ਮਾਲਕ ਬੈਠਾ ਇੱਥੇ, ਸਭ ਤੋਂ ਵੱਡਾ ਬਾਦਸ਼ਾਹ ਬੈਠਾ, ਅਤੇ ਉਹਦੇ ਕੋਲੇ ਅਸੀਂ ਸਾਡੀ ਕੋਈ ਕਦਰ ਹੀ ਨਹੀਂ ਆਪਣੀ। ਅਤੇ ਕਿਤੇ ਗੁਆਂਢੀਆਂ ਦੇ ਘਰੇ ਵੀ ਜਾਣਾ ਹੋਵੇ ਨਾ ਤਾਂ ਉਹ ਵੀ ਕਹਿੰਦੇ ਵੀ ਆਹ ਸੂਟ ਨਵਾਂ ਜਿਹਾ ਕੱਢ ਕੇ ਦੇ, ਤੈਅ ਮਾਰ ਕੇ ਪ੍ਰੈਸ ਮਾਰ ਕੇ, ਵੀ ਸਾਨੂੰ ਕਿਤੇ ਨਿੰਦ ਨਾ ਦੇਵੇ ਕੋਈ ਵੀ ਮਾੜਾ ਲੀੜਾ ਪਾਇਆ। ਅਤੇ ਗੁਰਦੁਆਰੇ ਜਾਣ ਲੱਗੇ ਕਹਿੰਦੇ ਕੋਈ ਨਹੀਂ ਆਹ ਪਾ ਦੇ, ਫੜਾ ਦੇ ਪੈਂਟ 'ਚ, ਕੋਈ ਨਹੀਂ ਧੋਣ ਵਾਲੀ ਤਾਂ ਫਿਰ ਕੀ ਮੱਥਾ ਹੀ ਟੇਕਣਾ ਮੈਂ ਤਾਂ, ਤੁਰੇ ਤੁਰੇ ਜਾਂਦੇ ਅਸੀਂ ਆ ਜਾਂਦੇ। ਤਾਂ ਇਹ ਕਹਿੰਦੇ ਇਹ ਮਰਜ਼ਾਦਾ ਨਹੀਂ ਹੈ। ਮਹਾਰਾਜ ਸਾਰੇ ਸਿੱਖਾਂ ਨੂੰ ਸਮਝਾ ਰਹੇ ਹੈ, ਗੁਰੂ ਦੇ ਕੋਲੇ ਜਾਣਾ ਹੈ, ਬੜੇ ਸੁੰਦਰ ਸੋਹਣੇ ਸੱਜ ਕੇ, ਨਵੀਂ ਦਸਤਾਰ ਸਜਾ ਕੇ, ਸੁੱਚੇ ਬਸਤਰ ਪਾ ਕੇ। ਮਹਾਰਾਜ ਨੇ ਸੁੱਚਮਤਾ ਨੂੰ ਪਹਿਲ ਦਿੱਤੀ ਹੈ। ਮਹਾਰਾਜ ਨੇ ਆਪਣੇ ਇਲਾਹੀ ਬਚਨ ਕੀਤੇ ਵੀ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਸਿੱਖ ਦੀ ਰਹਿਤ ਪਿਆਰੀ ਹੈ। ਅਤੇ ਜਿੰਨੀ ਰਹਿਤ ਹੋਊਗੀ ਓਨਾ ਹੀ ਸਿੱਖ ਗੁਰੂ ਨੂੰ ਪਿਆਰਾ ਹੋਊਗਾ ਨਾ, ਓਨੀ ਸਫਾਈ ਹੋਊਗੀ ਅਤੇ ਓਨਾ ਹੀ ਗੁਰੂ ਨਾਲ ਪਿਆਰ ਬਣੂਗਾ। ਕਿਉਂਕਿ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਵਿੱਚ ਰਹੂਗਾ ਭਾਈ, ਉਹੀ ਮਰਜ਼ਾਦਾ ਕਮਾਊ, ਗੁਰੂ ਦੇ ਕੋਲ ਰਹੂਗਾ। ਤੇ ਇਸ ਤਰ੍ਹਾਂ ਮਹਾਰਾਜ ਸਿੱਖਾਂ ਨੂੰ ਸਮਝਾ ਰਹੇ ਹੈ। ਦਿਨ ਮਹਿ ਸੁਰਮਾ ਨੈਣ ਨ ਪਾਵੈ, ਕਛ ਬਿਨ ਨਗਨ ਨਹੀਂ ਸੁਪਤਾਵੈ। ਤੇ ਦਿਨ ਸਮੇਂ ਅੱਖਾਂ ਵਿੱਚ ਕਹਿੰਦੇ ਸੁਰਮਾ ਨਾ ਪਾਵੇ, ਕਛਹਿਰੇ ਤੋਂ ਬਗੈਰ ਕਹਿੰਦੇ ਨਗਨ ਨਾ ਹੋਵੇ, ਸਰੀਰ ਨੰਗਾ ਨਾ ਹੋਵੇ, ਕਛਹਿਰਾ ਪਹਿਨ ਕੇ ਰੱਖੇ, ਆਪਣਾ ਦੋ ਕਿਸੇ ਵੀ ਤਰ੍ਹਾਂ ਦਾ ਕੱਪੜਾ ਸਰੀਰ ਤੋਂ ਨਾ ਲਾਹਵੇ, ਕੱਪੜੇ ਪਹਿਨ ਕੇ ਰੱਖੋ। ਆਪਾਂ ਗੱਲ ਕੀਤੀ ਨਾ, ਬਸਤਰ ਸਜਾ ਕੇ ਰੱਖੇ। ਸੁਰਮਾ ਆਦਿਕ ਕੋਈ ਪਾਉਂਦੇ ਆ, ਅੱਖਾਂ ਬਣਾ ਲਈਆਂ, ਆਈਬ੍ਰੋ ਬਣਾਏ ਆ ਜੀ, ਮੂੰਹ 'ਤੇ ਵੀ ਕੁਛ ਕਰਾਉਂਦੇ, ਅੱਜ ਕੱਲ੍ਹ ਸਮਾਂ ਉਹੋ ਜਿਹਾ। ਪਰ ਇਹ ਮਹਾਰਾਜ ਇਸ ਨੂੰ ਆਗਿਆ ਨਹੀਂ ਦਿੰਦੇ ਗੇ, ਭਾਈ ਜਿਹੋ ਜਿਹਾ ਮਹਾਰਾਜ ਨੇ ਸੂਰਤ ਮੂਰਤ ਦਿੱਤੀ ਹੈ, ਚੰਗੀ ਹੈ, ਸੋਹਣੀ ਹੈ, ਤੇ ਇਹਨੂੰ ਇੱਥੋਂ ਤੁਸੀਂ ਕੀ ਗੁਰੂ ਤੋਂ ਵੱਧ ਕੌਣ ਸਜਾ ਲੂਗਾ? ਕੋਈ ਨਹੀਂ ਸਜਾ ਸਕਦਾ। ਜਿੰਨੇ ਸਰੀਰ ਨੂੰ ਸੁੰਦਰਤਾ ਅਕਾਲ ਪੁਰਖ ਨੇ ਦੇਤੀ, ਉਹ ਸੰਸਾਰ ਨਹੀਂ ਦੇ ਸਕਦਾ। ਕਿੰਨਾ ਕੁ ਚਿਰ ਲਾ ਲਓਗੇ, ਸੁੰਦਰਤਾ ਤਾਂ ਉਹੀ ਰਹਿਣੀ ਹੈ ਨਾ। ਜੋ ਚਲੋ ਮੇਕਅਪ ਕਰਾਇਆ, ਕੁਛ ਵੀ ਕਰਾਇਆ ਜਾਂ ਕੀਤਾ ਵਾ, ਉਹ ਕੁਝ ਘੰਟਿਆਂ ਤੱਕ ਰਹਿ ਸਕਦਾ, ਸਦਾ ਤਾਂ ਨਹੀਂ ਰਹਿ ਸਕਦਾ। ਜਿਹੜੀ ਸੁੰਦਰਤਾ ਸਰੀਰ ਅੰਗ ਗੁਰੂ ਨੇ ਬਣਾਤਾ, ਉਹ ਕੋਈ ਨਹੀਂ ਬਣਾ ਸਕਦਾ। ਭਾਵੇਂ ਅੱਜ ਕੱਲ੍ਹ ਰਿਮੋਟ ਆ ਗਏ, ਸਾਇੰਸ ਨੇ ਤਰੱਕੀ ਕਰ ਲਈ, ਪਰ ਜਿਹੜੀ ਜਾਨ ਗੁਰੂ ਨੇ ਵਿੱਚ ਪਾਤੀ, ਆਤਮਾ ਫੂਕਤੀ, ਉਹ ਨਹੀਂ ਇਨਸਾਨ ਫੂਕ ਸਕਿਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਇਹ ਭਾਈ ਕਰਮ ਨਹੀਂ ਕਰਨੇ। ਸਿਮਰਹੁ ਨ ਸਤਿਨਾਮ ਕੋ ਧਾਰੈ, ਸੁਪਤਨ ਸਮੈ ਸੋਹਲਾ ਰਾਰੈ। ਬਿਗਨ ਅਕੇਲਣ ਕੋਹੇ ਨਾਸ਼, ਸਦਾ ਧਰੈ ਸਤਿਗੁਰ ਕੀ ਆਸ। ਪ੍ਰਭੂ ਦਾ ਜਿਹੜਾ ਮਹਾਰਾਜ ਕਹਿੰਦੇ ਅਕਾਲ ਪੁਰਖ ਦਾ ਸੱਚਾ ਨਾਮ ਆ ਭਾਈ, ਉਹਦਾ ਸਿਮਰਨ ਕਰਨਾ। ਸੌਣ ਲੱਗਿਆਂ ਕੀਰਤਨ ਸੋਹਿਲੇ ਦਾ ਪਾਠ ਕਰਨਾ। ਅੰਮ੍ਰਿਤ ਵੇਲੇ ਮਹਾਰਾਜ ਕਹਿੰਦੇ ਪੰਜ ਬਾਣੀਆਂ ਦੇ ਨਿਤਨੇਮ ਆ, ਸ਼ਾਮ ਨੂੰ ਸੋ ਦਾ ਰਹਿ, ਔਰ ਸੌਣ ਵੇਲੇ ਮਹਾਰਾਜ ਨੇ ਆਪਾਂ ਨੂੰ ਕੀਰਤਨ ਸੋਹਿਲੇ ਦੀ ਬਾਣੀ ਦਿੱਤੀ ਹੈ। ਉਹ ਮਹਾਰਾਜ ਕਹਿੰਦੇ ਸੋਹਿਲੇ ਸਾਹਿਬ ਦਾ ਪਾਠ ਕਰਨਾ। ਇਸ ਤਰ੍ਹਾਂ ਕਰਨ ਦੇ ਨਾਲ ਅਨੇਕਾਂ ਵਿਘਨ ਤੁਹਾਡੇ ਜਿਹੜੇ ਨਾਸ ਹੋ ਜਾਣਗੇ। ਤੇ ਹਮੇਸ਼ਾ ਜਿਹੜੀ ਆਸਥਾ ਪ੍ਰਸਥਾ ਵਾ, ਭਰੋਸਾ ਹੈ, ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਤੇ ਹੀ ਰੱਖਣਾ। ਸੰਸਾਰ ਦਾ ਕੀਤਾ, ਬੰਦੇ ਦਾ ਕੀਤਾ ਆਸਰਾ ਤਾਂ ਮਿਟ ਜੂਗਾ, ਪਰ ਨਿਰੰਕਾਰ ਦਾ ਤੱਕਿਆ ਆਸਰਾ ਕਦੇ ਵੀ ਨਹੀਂ ਮੁੱਕਣ ਵਾਲਾ ਹੁੰਦਾ। ਇਸ ਕਰਕੇ ਹਮੇਸ਼ਾ ਜਿਹੜੀ ਆਸ ਆ ਉਹ ਨਿਰੰਕਾਰ ਦੀ ਕਰਨੀ ਹੈ, ਪਰਮੇਸ਼ਰ ਦੀ ਕਰਨੀ ਹੈ, ਔਰ ਸੌਣ ਵੇਲੇ ਸੋਹਲਾ ਸਾਹਿਬ ਦੀ ਬਾਣੀ ਪੜ੍ਹਨੀ। ਇਸ ਤਰ੍ਹਾਂ ਮਹਾਰਾਜ ਜਿਹੜੀ ਮਰਜ਼ਾਦਾ ਹੈ ਉਹ ਆਪਣੇ ਸਿੱਖਾਂ ਨੂੰ ਦ੍ਰਿੜ ਕਰਾ ਰਹੇ ਹੈ। ਅਗਲੇ ਬਚਨ ਜੋ ਹੈ ਮਹਾਰਾਜ ਦੇ ਉਹ ਆਪਾਂ ਕੱਲ੍ਹ ਦੇ ਦੀਵਾਨੇ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪਰਵਾਨ, ਸਰਬ ਭੁੱਲਾਂ ਮਾਫ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।